ਅੱਜ 24 ਜਨਵਰੀ ਦੁਪਹਿਰ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪੰਜੇ ਖਬਰਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਦੋ ਵੱਡੇ ਪੁਲਿਸ ਅਫਸਰਾਂ ਨੂੰ ਅੱਗ ਲੱਗੀ ਹੈ ਤੇ ਦੋਨੇ ਬੁਰੀ ਤਰ੍ਹਾਂ ਝੁਲਸੇ ਨੇ। ਖਬਰ ਪੂਰੀ ਕੀ ਹੈ, ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਕਿਸਾਨਾਂ ਨੇ ਹੁਣ ਮਹਾਪੰਚਾਇਤ ਕਰਕੇ ਪੰਜ ਵੱਡੇ ਮਤੇ ਪਾਸ ਕੀਤੇ ਨੇ ਔਰ ਵੱਡੀ ਚਰਚਾ ਛਿੜ ਗਈ ਹੈ। ਤੀਜੀ ਵੱਡੀ ਖਬਰ ਹੈ, ਕੇਜਰੀਵਾਲ ਦੀ ਪੰਜਾਬ ਤੋਂ ਜਿਹੜੀ ਜ਼ੈਡ ਸਿਕਿਉਰਿਟੀ ਦਿੱਤੀ ਹੋਈ ਸੀ, ਜਿਹੜੇ ਦਰਜਨਾਂ ਪੁਲਿਸ ਮੁਲਾਜ਼ਮ ਕੇਜਰੀਵਾਲ ਦੀ ਸਿਕਿਉਰਿਟੀ 'ਚ ਵਾਪਸ ਲਾਏ ਗਏ ਸੀ, ਉਹ ਵਾਪਸ ਲਏ ਨੇ। ਔਰ ਵਾਪਸ ਕਿਉਂ ਲਈ ਹੈ ਸਿਕਿਉਰਿਟੀ ਪੰਜਾਬ ਪੁਲਿਸ ਨੇ ਕੇਜਰੀਵਾਲ ਦੀ, ਇਹਦੇ ਉੱਪਰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ, ਅਮਰੀਕਾ ਦੇ ਵਿੱਚ ਹੜਕੰਪ ਮੱਚਿਆ ਹੋਇਆ ਔਰ ਡੋਨਾਲਡ ਟਰੰਪ ਰਾਸ਼ਟਰਪਤੀ ਨੇ ਜਿਹੜਾ ਸਭ ਤੋਂ ਵੱਡਾ ਹੁਕਮ ਜਾਰੀ ਕੀਤਾ ਸੀ, ਉਹਦੇ ਉੱਪਰ ਅਮਰੀਕਾ ਦੀ ਅਦਾਲਤ ਨੇ ਉਲਟ ਫੈਸਲਾ ਦੇ ਦਿੱਤਾ ਹੈ ਔਰ ਟਰੰਪ ਦੀ ਹੇਠੀ ਹੋਈ ਹੈ, ਟਰੰਪ ਨੂੰ ਵੱਡਾ ਝਟਕਾ ਲੱਗਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਚੌਥੀ ਵੱਡੀ ਖਬਰ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਅਕਾਲੀ ਦਲ, ਉਹਦੇ ਉੱਪਰ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਦੀ ਨਾਰਾਜ਼ਗੀ ਸਪਸ਼ਟ ਦੇਖਣ ਨੂੰ ਮਿਲ ਰਹੀ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੇ ਹੰਗਾਮੀ ਮੀਟਿੰਗ ਸੱਦੀ ਹੈ ਔਰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਹੁਣ ਆਪਾਂ ਪਹਿਲੀ ਖਬਰ ਦੀ ਜਾਣਕਾਰੀ ਪੂਰੀ ਕਰੀਏ। ਪੰਜਾਬ ਦੇ ਵਿੱਚ ਦੋ ਪੁਲਿਸ ਅਫਸਰ ਜਿਹੜੇ ਨੇ, ਉਹ ਅੱਗ ਦੇ ਵਿੱਚ ਝੁਲਸੇ ਨੇ ਔਰ ਬੁਰੀ ਤਰ੍ਹਾਂ ਝੁਲਸੇ ਨੇ। ਇੱਕ ਪੁਲਿਸ ਅਫਸਰ ਐਸਪੀ ਹੈ ਪੁਲਿਸ ਦਾ, ਜਿਹਦਾ ਨਾਂ ਤਰਨਪ੍ਰੀਤ ਹੈ, ਤੇ ਦੂਸਰਾ ਡੀਐਸਪੀ ਹੈ, ਜਿਹਦਾ ਨਾਂ ਸੁਖ ਅੰਮ੍ਰਿਤ ਹੈ। ਦੋਨਾਂ ਨੂੰ ਉਸ ਟਾਈਮ ਅੱਗ ਲੱਗੀ ਜਦੋਂ ਉਹ ਦੋਨੇ ਅਫਸਰ ਜਿਹੜਾ ਫੜਿਆ ਹੋਇਆ ਨਸ਼ਾ ਸੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਉਸ ਟਾਈਮ ਅੱਗ ਇੰਨੀ ਭੜਕ ਗਈ ਕਿ ਦੋਨੇ ਪੁਲਿਸ ਅਫਸਰਾਂ ਨੂੰ ਅੱਗ ਪੈ ਗਈ। ਉਹ ਦੋਨੇ ਝੁਲਸੇ ਨੇ। ਹਾਲਤ ਦੋਨਾਂ ਦੀ ਕਾਫੀ ਗੰਭੀਰ ਹੋਈ ਪਈ ਹੈ ਔਰ ਨਿੱਜੀ ਹਸਪਤਾਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇਲਾਜ ਚੱਲ ਰਿਹਾ ਹੈ ਔਰ ਇਹ ਘਟਨਾ ਵੀ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਹੀ ਵਾਪਰੀ ਹੈ। ਹੁਣ ਇਹ ਘਟਨਾਕ੍ਰਮ ਵਾਪਰਿਆ ਕਿਵੇਂ? ਦੇਖੋ, ਪੰਜਾਬ ਪੁਲਿਸ ਜਦੋਂ ਕੋਈ ਨਸ਼ਾ ਫੜਦੀ ਹੈ, ਉਹ ਨਸ਼ਾ ਫਿਰ ਅਦਾਲਤ ਦੇ ਵਿੱਚ ਦਿਖਾਉਣਾ ਹੁੰਦਾ ਹੈ ਔਰ ਕਈ ਵਾਰ ਪੁਲਿਸ ਤੇ ਇਹ ਵੀ ਦੋਸ਼ ਲੱਗਦੇ ਨੇ ਕਿ ਪੁਲਿਸ ਜਿਹੜੀ ਆ ਉਦੋਂ ਬੜੀਆਂ ਗੜਬੜਾਂ ਕਰ ਜਾਂਦੀ ਹੈ। ਪਰ ਇੱਥੇ ਕੀ ਹੋਇਆ? ਪੁਲਿਸ ਨੇ ਜਿਹੜਾ ਨਸ਼ਾ ਫੜਿਆ ਹੋਇਆ ਸੀ, ਜਦੋਂ ਉਹ ਉਹਨੂੰ ਅਦਾਲਤ ਦੇ ਵਿੱਚ ਸਬੂਤ ਵਜੋਂ ਦਿਖਾ ਲੈਂਦੀ ਹੈ, ਤਾਂ ਉਸ ਤੋਂ ਬਾਅਦ ਉਹਨੂੰ ਖਤਮ ਕਰਨਾ ਹੁੰਦਾ ਹੈ।
ਤਾਂ ਨਸ਼ਾ ਖਤਮ ਕਰਨ ਦੇ ਲਈ ਇੱਕ ਬਕਾਇਦਾ ਜਗ੍ਹਾ ਬਣਾਈ ਹੋਈ ਹੈ ਅੰਮ੍ਰਿਤਸਰ ਦੇ ਵਿੱਚ। ਉੱਥੇ ਜਦੋਂ ਦੱਸਿਆ ਜਾ ਰਿਹਾ ਹੈ ਕਿ ਇਹ ਦੋ ਪੁਲਿਸ ਅਫਸਰ ਐਸਪੀ ਤਰਨਪ੍ਰੀਤ ਸਿੰਘ ਔਰ ਡੀਐਸਪੀ ਸੁਖ ਅੰਮ੍ਰਿਤ, ਇਹ ਦੋਨੋਂ ਜਦੋਂ ਨਸ਼ਾ ਖਤਮ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਜਦੋਂ ਉਹਨੂੰ ਅੱਗ ਲਾਈ ਤਾਂ ਅੱਗ ਇੱਕਦਮ ਭੜਕੀ, ਇਹਨਾਂ ਦੋਨੇ ਪੁਲਿਸ ਅਧਿਕਾਰੀਆਂ ਨੂੰ, ਅਫਸਰਾਂ ਨੂੰ ਅੱਗ ਪੈ ਗਈ। ਬਹੁਤ ਬੁਰੀ ਤਰ੍ਹਾਂ ਦੋਨੇ ਸੜ ਗਏ ਨੇ ਔਰ ਦੋਨਾਂ ਦੀ ਹਾਲਤ ਗੰਭੀਰ ਹੈ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਕਿਸਾਨ ਪੰਚਾਇਤ ਫੇਰ ਹੋਈ ਹੈ ਕੱਲ, ਔਰ ਇਹ ਜਿਹੜੀ ਕਿਸਾਨ ਪੰਚਾਇਤ ਹੈ, ਇਹ ਜਿਹੜਾ ਸ਼ੰਭੂ ਦੇ ਉੱਪਰ ਮੋਰਚਾ ਲੱਗਿਆ, ਖਨੌਰੀ ਦੇ ਉੱਪਰ, ਉਹਨਾਂ ਜਥੇਬੰਦੀਆਂ ਵੱਲੋਂ, ਖਾਸ ਕਰ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਕੀਤੀ ਗਈ ਹੈ ਔਰ ਇਹਦੇ ਵਿੱਚ ਪੰਜ ਮਤੇ ਪਾਸ ਕੀਤੇ ਗਏ ਨੇ। ਪਹਿਲਾ ਮਤਾ ਉਸੇ ਤਰ੍ਹਾਂ ਦਾ ਜਿਵੇਂ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਜਿਹੜੀ ਮਹਾਪੰਚਾਇਤ ਮੋਗਾ 'ਚ ਕੀਤੀ ਸੀ, ਉੱਥੇ ਉਹਨਾਂ ਨੇ ਇੱਕ ਮਤਾ ਪਾਸ ਕੀਤਾ ਸੀ, ਏਕਤਾ ਮਤਾ, ਕਿ ਸ਼ੰਭੂ ਖਨੌਰੀ ਹੋਰਾਂ ਜਥੇਬੰਦੀਆਂ ਦੇ ਨਾਲ ਏਕਤਾ ਕਰਾਂਗੇ। ਤਾਂ ਉਸੇ ਤਰ੍ਹਾਂ ਦਾ ਹੀ ਮਤਾ ਇਹਨਾਂ ਨੇ ਇੱਥੇ ਪਾਸ ਕੀਤਾ, ਜਿਹੜੀ ਇਹ ਕਿਸਾਨ ਪੰਚਾਇਤ ਕੀਤੀ ਗਈ ਹੈ, ਉੱਥੇ ਵੀ ਏਕਤਾ ਮਤਾ ਜਿਹੜਾ ਉਹ ਪਾਸ ਕੀਤਾ ਗਿਆ। ਔਰ ਇਸ ਜਗ੍ਹਾ ਦੇ ਉੱਪਰ ਚਾਰ ਮਤੇ ਹੋਰ ਪਾਸ ਕੀਤੇ ਨੇ, ਜਿਨ੍ਹਾਂ ਦੇ ਵਿੱਚ ਦੂਜਾ ਮਤਾ ਹੈ ਕਿ ਮੰਗਾਂ ਮੰਨੇ ਜਾਣ ਤੱਕ ਸੰਘਰਸ਼ ਜਾਰੀ ਰੱਖਿਆ ਜਾਵੇਗਾ। ਤੀਜਾ ਮਤਾ ਹੈ, ਜਿੰਨੇ ਵੀ ਸੰਘਰਸ਼ੀ ਲੋਕ ਨੇ ਤੇ ਬੁੱਧੀਜੀਵੀ ਨੇ, ਉਹਨਾਂ ਨੂੰ ਸੰਘਰਸ਼ 'ਚ ਆਉਣ ਦਾ ਸੱਦਾ ਦਿੱਤਾ ਗਿਆ। ਚੌਥਾ ਮਤਾ ਹੈ, ਲੋਕ ਗਾਇਕ ਤੇ ਧਾਰਮਿਕ ਆਗੂਆਂ ਨੂੰ ਸਾਥ ਦੇਣ ਦਾ ਸੱਦਾ ਦਿੱਤਾ ਗਿਆ। ਚੌਥਾ, ਬੇਰੁਜ਼ਗਾਰਾਂ ਤੇ ਮੁਲਾਜ਼ਮਾਂ ਨੂੰ ਵੀ ਸਾਥ ਦੇਣ ਦਾ ਸੱਦਾ ਦਿੱਤਾ ਗਿਆ। ਇਹ ਜਿਹੜੇ ਪੰਜ ਮਤੇ ਨੇ, ਇਹ ਪਾਸ ਕੀਤੇ ਗਏ ਨੇ ਜੰਡਿਆਲਾ ਗੁਰੂ ਦੇ ਵਿੱਚ, ਇਹ ਜਿਹੜੀ ਮਹਾ ਪੰਚਾਇਤ ਹੋਈ ਹੈ ਇਹਦੇ ਵਿੱਚ ਕੀਤੇ ਗਏ ਨੇ। ਔਰ ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਅਮਰੀਕਾ ਦੇ ਵਿੱਚ ਹੜਕੰਪ ਮੱਚਿਆ ਹੋਇਆ। ਅਮਰੀਕਾ ਦੇ ਵਿੱਚ ਜਦੋਂ ਦਾ ਡੋਨਾਲਡ ਟਰੰਪ 47ਵਾਂ ਰਾਸ਼ਟਰਪਤੀ ਬਣਿਆ ਔਰ ਦੂਜੀ ਵਾਰ ਬਣਿਆ, ਤਾਂ ਉਹਨੇ ਬਹੁਤ ਵੱਡੇ ਕੁਝ ਐਲਾਨ ਕੀਤੇ ਸੀ ਔਰ ਹੁਣ ਡੋਨਾਲਡ ਟਰੰਪ ਨੂੰ ਵੱਡਾ ਝਟਕਾ ਲੱਗਾ। ਝਟਕਾ ਕੀ ਲੱਗਾ, ਪੂਰੀ ਜਾਣਕਾਰੀ ਸੁਣ ਲਓ। ਹੋਇਆ ਇੰਜ ਕਿ ਡੋਨਾਲਡ ਟਰੰਪ ਨੇ ਕਈ ਸਾਰੇ ਵੱਡੇ ਫੈਸਲੇ ਕੀਤੇ, ਦੁਨੀਆ ਨੂੰ ਹੈਰਾਨ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦੇ ਵਿੱਚ ਫੈਸਲੇ ਸੀਗੇ ਕਿ WHO ਤੋਂ ਬਾਹਰ ਆਇਆ ਜਾਵੇਗਾ, ਜਿਨ੍ਹਾਂ ਦੇ ਵਿੱਚ ਇਹ ਫੈਸਲਾ ਸੀ ਕਿ ਜਿੰਨੇ ਵੀ ਇੱਥੇ ਪ੍ਰਵਾਸੀ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਲੱਖਾਂ ਦੀ ਤਾਦਾਦ ਦੇ ਵਿੱਚ, ਉਹ ਤੁਰੰਤ ਵਾਪਸ ਕੱਢੇ ਜਾਣਗੇ। ਔਰ ਅਗਲਾ ਫੈਸਲਾ ਸੀ ਕਿ ਮੈਕਸੀਕੋ ਦੀ ਸਰਹੱਦ ਤੇ ਕੰਧ ਕੀਤੀ ਜਾਵੇਗੀ ਤੇ ਮੈਕਸੀਕੋ ਬਾਰਡਰ ਦੇ ਉੱਪਰ ਐਮਰਜੈਂਸੀ ਲਾਈ ਜਾਵੇਗੀ। ਔਰ ਸਭ ਤੋਂ ਵੱਡੇ ਜਿਹੜਾ ਐਲਾਨ ਜਿਹਨੇ ਉੱਥੇ ਪੂਰਾ ਜਿਹਨੂੰ ਕਹਿ ਸਕਦੇ ਆ ਕਿ ਭੜਥੂ ਪਾ ਦਿੱਤਾ, ਉਹ ਸੀਗਾ ਕਿ ਜਿਹੜੇ ਅਮਰੀਕਾ ਦੇ ਵਿੱਚ ਬੱਚੇ ਜੰਮਣਗੇ, ਉਹਨਾਂ ਨੂੰ ਅਮਰੀਕਾ ਦਾ ਨਾਗਰਿਕ ਨਹੀਂ ਮੰਨਿਆ ਜਾਏਗਾ। ਪਹਿਲਾਂ ਇਹ ਕਾਨੂੰਨ ਸੀਗਾ ਜਿਹੜਾ ਕਰੀਬ 150 ਸਾਲ ਪਹਿਲਾਂ ਤੋਂ ਉੱਥੇ ਬਣਿਆ ਵੀ ਜਿਹੜੇ ਵੀ ਜੋੜਿਆਂ ਦਾ ਬੱਚਾ ਅਮਰੀਕਾ 'ਚ ਪੈਦਾ ਹੋਊਗਾ, ਉਹ ਅਮਰੀਕਾ ਦਾ ਸਿਟੀਜ਼ਨ ਮੰਨਿਆ ਜਾਊਗਾ। ਪਰ ਟਰੰਪ ਨੇ ਹੁਣ ਆ ਕੇ ਇਹ ਨੀਤੀ ਬਦਲਣ ਦੀ ਕੋਸ਼ਿਸ਼ ਕੀਤੀ। ਜਦੋਂ ਫਿਰ ਟਰੰਪ ਨੇ ਇਹ ਐਲਾਨ ਕੀਤਾ ਵੀ ਇਸ ਤੋਂ ਬਾਅਦ ਹੁਣ ਅਮਰੀਕਾ ਦੇ ਵਿੱਚ ਜਿਹੜੇ ਬਾਹਰਲੇ ਆਏ ਪ੍ਰਵਾਸੀ ਜੋੜੇ ਨੇ, ਉਹਨਾਂ ਦਾ ਬੱਚਾ ਜੰਮੇਗਾ ਤਾਂ ਉਹ ਅਮਰੀਕਾ ਦਾ ਨਾਗਰਿਕ ਨਹੀਂ ਮੰਨਿਆ ਜਾਏਗਾ, ਤਾਂ ਇਹਦੇ ਉੱਪਰ ਵੱਡਾ ਰੌਲਾ ਪਿਆ। ਅਮਰੀਕਾ ਦੇ ਹੀ 50 ਦੇ ਵਿੱਚੋਂ 22 ਸਟੇਟ ਅਦਾਲਤਾਂ 'ਚ ਗਏ। ਹੁਣ ਉੱਥੋਂ ਦੀ ਫੈਡਰਲ ਅਦਾਲਤ ਨੇ ਡੋਨਾਲਡ ਟਰੰਪ ਨੂੰ ਵੱਡਾ ਝਟਕਾ ਦਿੱਤਾ ਹੈ। ਝਟਕਾ ਕੀ ਦਿੱਤਾ ਹੈ? ਡੋਨਾਲਡ ਟਰੰਪ ਦੇ ਫੈਸਲੇ ਨੂੰ ਗੈਰ ਸੰਵਿਧਾਨਕ ਤੇ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਗਿਆ ਹੈ। ਜਿਹੜੀ ਫੈਡਰਲ ਅਦਾਲਤ ਹੈ ਅਮਰੀਕਾ ਦੀ, ਉਹਨੇ ਇਹ ਕਿਹਾ ਕਿ ਇਹ ਸੰਵਿਧਾਨ ਦੀ ਤੇ ਕਾਨੂੰਨ ਦੀ ਉਲੰਘਣਾ ਹੈ। ਟਰੰਪ ਕੋਲ ਕੋਈ ਅਧਿਕਾਰ ਨਹੀਂ ਕਿ ਟਰੰਪ ਇਹ ਇਸ ਤਰ੍ਹਾਂ ਸੰਵਿਧਾਨ ਨੂੰ ਆਪਣੇ ਹਿਸਾਬ ਦੇ ਨਾਲ ਤੋੜਨ ਮਰੋੜਨ ਦੀ ਕੋਸ਼ਿਸ਼ ਕਰੇ ਜਾਂ ਆਪਣੇ ਹਿਸਾਬ ਦੇ ਨਾਲ ਫੈਸਲਾ ਸੁਣਾ ਦੇਵੇ। ਤਾਂ ਇੱਕ ਤਰ੍ਹਾਂ ਨਾਲ ਟਰੰਪ ਦੇ ਉਸ ਫੈਸਲੇ ਤੇ ਰੋਕ ਲੱਗ ਗਈ ਹੈ। ਦੇਖੋ, ਜਦੋਂ ਦਾ ਇਹ ਫੈਸਲਾ ਟਰੰਪ ਨੇ ਕੀਤਾ ਸੀ, ਉਦੋਂ ਤੋਂ ਹੀ ਅਮਰੀਕਾ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਗਿਆ ਸੀਗਾ, ਤਰਥੱਲੀ ਜਿਹੀ ਮੱਚ ਗਈ ਸੀ। ਹਜ਼ਾਰਾਂ ਜੋੜੇ, ਜਿਹੜੀਆਂ ਲੜਕੀਆਂ, ਔਰਤਾਂ, ਮਾਵਾਂ ਗਰਭਵਤੀ ਸੀਗੀਆਂ, ਉਹਨਾਂ ਨੂੰ ਫਿਕਰ ਪੈ ਗਿਆ ਸੀ ਕਿ ਸਾਡਾ ਬੱਚਾ ਜੇ ਹੁਣ ਅਮਰੀਕਾ 'ਚ ਪੈਦਾ ਹੋਵੇਗਾ ਤਾਂ ਉਹਨੂੰ ਅਮਰੀਕਾ ਦਾ ਸਿਟੀਜ਼ਨ ਨਹੀਂ ਮੰਨਿਆ ਜਾਏਗਾ। ਹਾਂ, ਇੱਕ ਤਰੀਕਾ ਲੋਕ ਵਰਤਦੇ ਸੀ ਕਿ ਬਹੁਤ ਸਾਰੇ ਲੋਕ, ਜੋੜੇ ਹੋਰ ਵੀਜ਼ਿਆਂ ਤੇ ਅਮਰੀਕਾ ਜਾਂਦੇ ਸੀ, ਉੱਥੇ ਜਾ ਕੇ ਫਿਰ ਉਹ ਬੱਚਾ ਪੈਦਾ ਕਰਦੇ ਸੀ ਤੇ ਬੱਚਾ ਜਦੋਂ ਅਮਰੀਕਾ 'ਚ ਪੈਦਾ ਹੋ ਜਾਂਦਾ ਸੀ ਤਾਂ ਅਮਰੀਕਾ ਦਾ ਸਿਟੀਜ਼ਨ ਬਣ ਜਾਂਦਾ ਸੀ। ਪਰ ਹੁਣ ਟਰੰਪ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਟਰੰਪ ਦੇ ਖਿਲਾਫ ਅਦਾਲਤ 'ਚ ਜਾਇਆ ਗਿਆ। ਅਦਾਲਤ ਨੇ ਟਰੰਪ ਦੇ ਫੈਸਲੇ ਨੂੰ ਗੈਰ ਸੰਵਿਧਾਨਕ ਕਹਿ ਕੇ ਉਹਦੇ ਤੇ ਰੋਕ ਲਾ ਦਿੱਤੀ ਹੈ। ਅਗਲੀ ਸੁਣਵਾਈ ਅਜੇ ਉੱਥੇ ਚੱਲ ਰਹੀ ਹੈ। ਬਣੇਗਾ ਕੀ, ਇਹ ਸਾਰੀ ਸਥਿਤੀ ਬਾਅਦ ਵਿੱਚ ਕਲੀਅਰ ਹੋਵੇਗੀ। ਇਸ ਤੋਂ ਅਗਲੀ ਵੱਡੀ ਖਬਰ ਹੈ ਕੇਜਰੀਵਾਲ ਸਾਹਿਬ ਨਾਲ ਜੁੜੀ। ਕੇਜਰੀਵਾਲ ਨੂੰ ਪੰਜਾਬ ਪੁਲਿਸ ਨੇ ਜ਼ੈਡ ਸਿਕਿਉਰਿਟੀ ਦਿੱਤੀ ਸੀ। ਜ਼ੈਡ ਸਿਕਿਉਰਿਟੀ ਦੇ ਵਿੱਚ ਦਰਜਨਾਂ ਪੁਲਿਸ ਮੁਲਾਜ਼ਮ ਤੇ ਕਮਾਂਡੋਜ਼ ਹੁੰਦੇ ਨੇ ਜਿਹੜੇ ਸੁਰੱਖਿਆ ਕਰਦੇ ਨੇ, ਪਰ ਹੁਣ ਜ਼ੈਡ ਸਿਕਿਉਰਿਟੀ ਵਾਪਸ ਲੈ ਰਹੀ ਹੈ ਪੰਜਾਬ ਪੁਲਿਸ, ਆਪਣੇ ਆਪ ਨਹੀਂ ਲੈ ਰਹੀ। ਦਿੱਲੀ ਚੋਣ ਕਮਿਸ਼ਨ ਨੇ ਇਹ ਕਿਹਾ ਕਿ ਇਹ ਠੀਕ ਨਹੀਂ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਮੁਖੀ ਨੇ ਜਿਹੜੇ ਪੂਰੇ ਪੰਜਾਬ ਦੇ ਮੁਖੀ ਡੀਜੀਪੀ ਗੌਰਵ ਯਾਦਵ, ਉਹ ਸਾਹਮਣੇ ਆਏ। ਉਹਨਾਂ ਨੇ ਕਿਹਾ ਵੀ ਦੇਖੋ, ਕੇਜਰੀਵਾਲ ਨੂੰ ਧਮਕੀਆਂ ਨੇ, ਥ੍ਰੈਟ ਨੇ, ਤੇ ਵੱਡੀਆਂ ਧਮਕੀਆਂ ਨੇ, ਇਸ ਕਰਕੇ ਇਹਨਾਂ ਨੂੰ ਇਹ ਸੁਰੱਖਿਆ ਦਿੱਤੀ ਹੋਈ ਸੀ, ਪਰ ਹੁਣ ਅਸੀਂ ਇਹ ਸੁਰੱਖਿਆ ਇੱਕ ਵਾਰ ਵਾਪਸ ਲੈ ਰਹੇ ਹਾਂ ਤੇ ਨਾਲ ਇਹ ਵੀ ਕਹਿ ਦਿੱਤਾ ਵੀ ਅਸੀਂ ਦਿੱਲੀ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ ਵੀ ਕੇਜਰੀਵਾਲ ਨੂੰ ਕਿੱਦਾਂ ਕਿੱਦਾਂ ਦੀਆਂ ਧਮਕੀਆਂ ਹੈਗੀਆਂ ਨੇ, ਜੇਕਰ ਉਹਨੂੰ ਸੁਰੱਖਿਆ ਨਾ ਦਿੱਤੀ ਗਈ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਹੁਣ ਇਸ ਤੋਂ ਵੱਡੀ ਅਗਲੀ ਖਬਰ ਹੈ, ਜੌਂਦ ਪਿੰਡ ਦੇ ਵਿੱਚ ਮੋਰਚਾ ਲੱਗਾ ਹੋਇਆ ਕਿਸਾਨਾਂ ਦਾ ਔਰ ਕਿਸਾਨਾਂ ਨੇ ਉੱਥੇ ਇਹ ਐਲਾਨ ਕੀਤਾ ਹੈ ਕਿ ਪਿੰਡ ਦੀ ਕਰੀਬ 600 ਕਿੱਲੇ ਤੋਂ ਵੱਧ ਜ਼ਮੀਨ, 700 ਕਿੱਲੇ ਦੇ ਨੇੜੇ, ਜਿਹੜੀ ਸੈਂਕੜੇ ਪਰਿਵਾਰ ਲਗਭਗ 100 ਸਾਲ ਤੋਂ ਵੱਧ ਟਾਈਮ ਤੋਂ ਵਾਹ ਰਹੇ ਨੇ, ਬੀਜ ਰਹੇ ਨੇ, ਉਹਨਾਂ ਨੇ ਉਹ ਜ਼ਮੀਨ ਬੰਜਰ ਤੋਂ ਉਪਜਾਊ ਕੀਤੀ ਆ, ਆਬਾਦ ਕੀਤੀ ਹੈ। ਤਾਂ ਹੁਣ ਉਹਨਾਂ ਨੇ ਐਲਾਨ ਕੀਤਾ ਕਿ ਪ੍ਰਸ਼ਾਸਨ ਲੱਖ ਕੋਸ਼ਿਸ਼ਾਂ ਕਰ ਲਏ, ਅਸੀਂ ਇਹ ਜ਼ਮੀਨ ਨਹੀਂ ਛੱਡਣੀ, ਅਸੀਂ ਇਹ ਜ਼ਮੀਨ ਸਾਡੀ ਹੈ ਤੇ ਅਸੀਂ ਹੀ ਇਹਦੇ ਉੱਪਰ ਖੇਤੀ ਕਰਾਂਗੇ। ਇਹ ਐਲਾਨ ਉੱਥੇ ਕੀਤਾ ਗਿਆ ਔਰ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਮੁੱਖ ਰੂਪ 'ਚ ਅਗਵਾਈ ਕਰ ਰਹੀ ਹੈ ਤੇ ਬਾਕੀ ਜਥੇਬੰਦੀਆਂ ਲਗਾਤਾਰ ਉਹਦੀ ਸਪੋਰਟ 'ਚ ਆ ਰਹੀਆਂ, ਕਿਉਂਕਿ ਜਦੋਂ ਜਥੇਬੰਦੀ ਉਗਰਾਹਾਂ ਉੱਥੇ ਕਿਸਾਨਾਂ ਦੀ ਜ਼ਮੀਨ ਬਚਾਉਣ ਦੀ ਲੜਾਈ ਲੜ ਰਹੀ ਹੈ ਤਾਂ ਪੁਲਿਸ ਦੇ ਨਾਲ ਉੱਥੇ ਇੱਕ ਛੋਟੀ ਜਿਹੀ ਝੜਪ ਵੀ ਹੋਈ ਸੀ, ਜਦੋਂ ਪੁਲਿਸ ਉੱਥੇ ਨਿਸ਼ਾਨਦੇਹੀ ਕਰਨ ਆਈ ਸੀ। ਤਾਂ ਉਸ ਤੋਂ ਬਾਅਦ ਕਿਸਾਨ ਆਗੂਆਂ ਤੇ ਪਰਚੇ ਦਰਜ ਕੀਤੇ ਗਏ ਨੇ, ਜਿਹਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਤੇ ਵੀ ਪਰਚਾ ਦਰਜ ਕੀਤਾ ਗਿਆ, ਝੰਡਾ ਸਿੰਘ ਜੇਠੂਕੇ ਤੇ ਵੀ, ਔਰ 40 ਹੋਰ ਅਣਪਛਾਤੇ ਕਿਸਾਨ ਕਹਿ ਕੇ ਤੇ ਪਰਚਾ ਦਰਜ ਜਿਹੜਾ ਉਹ ਕੀਤਾ ਗਿਆ ਹੈ। ਹੁਣ ਇਹ ਪਤਾ ਲੱਗੇਗਾ ਕਿ ਉੱਥੇ ਸਭ ਕੁਝ ਕਿੱਦਾਂ ਤੇ ਕੀ ਹੁੰਦਾ, ਪਰ ਫਿਲਹਾਲ ਸਥਿਤੀ ਤਣਾਅਪੂਰਨ ਹੈ। ਜਥੇਬੰਦੀਆਂ ਨੇ ਪੱਕਾ ਮੋਰਚਾ ਉੱਥੇ ਲਾ ਰੱਖਿਆ। ਔਰ ਉਧਰ ਫਿਰੋਜ਼ਪੁਰ ਦੇ ਜਿਹੜਾ ਕੁਲਗੜ੍ਹੀ ਥਾਣਾ ਹੈ, ਉੱਥੇ ਕਿਸਾਨਾਂ ਦੇ ਉੱਪਰ 307 ਦਾ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਇਸ ਕਰਕੇ ਕੀਤਾ ਗਿਆ ਕਿਉਂਕਿ ਜਦੋਂ 2022 ਚ ਨਰਿੰਦਰ ਮੋਦੀ ਪੰਜਾਬ ਆਏ ਸੀ ਤਾਂ ਕਿਸਾਨਾਂ ਨੇ ਉਹਨਾਂ ਦਾ ਘਿਰਾਓ ਕੀਤਾ ਸੀ। ਘਿਰਾਓ ਨੇੜਿਓਂ ਨਹੀਂ ਕੀਤਾ ਸੀ, ਕਿਸਾਨ ਜਿਹੜੇ ਨੇ ਉਹ ਸਿਰਫ ਰੋਸ ਵਿਖਾਵਾ ਕਰ ਰਹੇ ਸੀ ਔਰ ਮੋਦੀ ਸਾਹਿਬ ਫਿਰੋਜ਼ਪੁਰ ਜਿੱਥੇ ਉਦਘਾਟਨ ਕਰਨਾ ਸੀ, ਉੱਥੇ ਨਜ਼ਦੀਕ ਆ ਕੇ ਕੁਝ ਕਿਲੋਮੀਟਰਾਂ ਤੋਂ ਹੀ ਵਾਪਸ ਪਰਤ ਗਏ ਸੀ, ਪ੍ਰੋਗਰਾਮ ਤੱਕ ਨਹੀਂ ਜਾ ਸਕੇ ਸੀ। ਉਦੋਂ ਤੋਂ 283 ਦੀ ਕਾਰਵਾਈ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਹੁਣ ਜਿਹੜੇ 307 ਇਰਾਦਾ ਕਤਲ ਦਾ ਪਰਚਾ ਕਿਸਾਨਾਂ ਦੇ ਉੱਪਰ ਕਰ ਦਿੱਤਾ ਗਿਆ ਤੇ ਕਿਸਾਨ ਇਹ ਕਹਿ ਰਹੇ ਨੇ ਵੀ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹ ਸਰਾਸਰ ਧੱਕਾ ਹੈ। ਕਿਸਾਨ ਕਹਿੰਦੇ ਕਿ ਕੋਈ ਵੀ ਕਿਸਾਨ ਨਰਿੰਦਰ ਮੋਦੀ ਦੇ ਨਾ ਨੇੜੇ ਗਿਆ, ਨਾ ਉਹਨਾਂ ਵੱਲ ਫੁੱਲ ਵੀ ਕਿਸਾਨਾਂ ਨੇ ਮਾਰਿਆ, ਨਾ ਉਹਨਾਂ ਨੂੰ ਨੇੜੇ ਜਾਣ ਦਿੱਤਾ ਗਿਆ। ਕਿਸਾਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਉਹ ਸੜਕੀ ਮਾਰਗ ਰਾਹੀਂ ਆ ਰਹੇ ਨੇ, ਸੜਕ ਰਾਹੀਂ ਆ ਰਹੇ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਆਮ ਤੌਰ ਤੇ ਪ੍ਰਧਾਨ ਮੰਤਰੀ ਜਿਹੜਾ ਉਹ ਹਵਾਈ ਰਸਤੇ ਆਉਂਦਾ ਤੇ ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਹ ਸੜਕ ਦੇ ਰਸਤੇ ਆ ਰਹੇ ਆ। ਅਸੀਂ ਤਾਂ ਆਮ ਰੂਟੀਨ 'ਚ ਜਿਵੇਂ ਸੜਕ ਜਾਮ ਕਰੀਦੀ, ਇਦਾਂ ਕੀਤੀ ਸੀ, ਪਰ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਇਹ ਗੱਲ ਕਿਸਾਨ ਬੋਲ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।